प्यारे बच्चों जिला प्रशासन लुधियाना ਵੱਲੋਂ ਇੱਕ ਮੈਂਟਲ ਹੈਲਥ ਵਾਸਤੇ ਕਿ ਬੱਚਿਆਂ ਨੂੰ ਐਗਜ਼ਾਮਸ ਦੇ ਵੇਲੇ ਐਂਜ਼ਾਇਟੀ ਸਟ੍ਰੈਸ ਦਾ ਸਾਹਮਣਾ ਕਰਨਾ ਪੈਂਦਾ ਉਹਨੂੰ ਨਜਿੱਠਣ ਵਾਸਤੇ ਇੱਕ ਹੈਲਪਲਾਈਨ ਆਸਮਾ ਹੈਲਪਲਾਈਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਮਾਨਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਹੇਠ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਕਾਫੀ ਤਰੱਕੀਆਂ ਕੀਤੀ ਜਾ ਰਹੀਆਂ ਆ ਉਹਦੇ ਵਿੱਚ ਇੱਕ ਮੈਂਟਲ ਹੈਲਥ ਐਸਪੈਕਟ ਵੀ ਬੱਚਿਆਂ ਦਾ ਜਿਹੜਾ ਹੈਗਾ ਬਹੁਤ ਇੰਪੋਰਟੈਂਟ ਹੁੰਦਾ ਹੈ ਜਿਸ ਦੇ ਤਹਿਤ ਅਸੀਂ ਇਹ ਉਪਰਾਲਾ ਕੀਤਾ ਹੈਗਾ ਇਹ ਜਿਹੜੀ ਆਸਮਾ ਹੈਲਪਲਾਈਨ ਹੈ ਇਹ 24 ਘੰਟੇ ਫੰਕਸ਼ਨਲ ਹੈ ਤੇ ਨਾਲ ਹੀ ਇਹ ਟ੍ਰਾਈਲਿੰਗੁਅਲ ਫੈਸਿਲਿਟੀ ਹੈ ਜਿਹਦੇ ਵਿੱਚ ਇੰਗਲਿਸ਼ ਪੰਜਾਬੀ ਤੇ ਹਿੰਦੀ ਇਹ ਤਿੰਨਾਂ ਲੈਂਗੁਏਜਸ ਦੇ ਵਿੱਚ ਟ੍ਰੇਨਡ ਸਾਈਕੋਲੋਜਿਸਟ ਹੈ ਉਹ ਇਹਦੇ ਬਾਰੇ ਮੈਂਟਲ ਹੈਲਥ ये हेल्पलाइन जी फ्री ऑफ कॉस्ट है ट्वेंटी फोर अवेलेबल है जहाँ मोबाइल नंबर है वह हैगा नाइन सिक्स फोर सिक्स फोर सैवन प्लीज मैं थोड़ा बेनती करदा पेरेंट्स को भी बेनती करदा कि अपने बच्चों की इग्नोर ना करिए ਜਦੋਂ ਵੀ ਤੁਹਾਨੂੰ ਲੱਗਦਾ ਹੈ ਕਿ ਬੱਚੇ ਨੂੰ ਐਂਜ਼ਾਇਟੀ ਹੋ ਰਹੀ ਹੈ, ਸਟ्रेस ਹੋ ਰਿਹਾ ਹੈ, ਕੋਈ ਪ੍ਰੈਸ਼ਰ ਹੋ ਰਿਹਾ ਹੈ, ਪਲੀਜ਼ ਸਾਡੇ ਜਿਹੜੇ ਟ੍ਰੇਨ ਸਾਈਕੋਲੋਜਿਸਟ ਨੇ ਉਹਨਾਂ ਦੀ ਮਦਦ ਲਈਏ ਜਿਸ ਕਰਕੇ ਨਾ ਸਿਰਫ ਆਪਾਂ ਬੱਚੇ ਦੀ ਮੈਂਟਲ ਹੈਲਥ ਇੰਪਰੂਵ ਕਰੀਏ, ਬਲਕਿ ਮੈਂਟਲ ਹੈਲਥ ਇੰਪਰੂਵ ਕਰਨ ਦੇ ਨਾਲ-ਨਾਲ ਆਪਾਂ ਜਿਹੜਾ ਹੈਗਾ ਉਹਨਾਂ ਦੇ ਐਗਜ਼ਾਮਸ ਦੇ ਵਿੱਚ ਸਕੋਰ ਵੀ ਵਧਾਈਏ ਔਰ ਬੱਚਿਆਂ ਨੂੰ ਇੱਕ ਕੌਨਫੀਡੈਂਸ ਦਈਏ। ਜਿਸ ਤਰ੍ਹਾਂ ਕੁਝ ਟੈਕਨੀਕਸ ਹੈਗੀਆਂ ਜਿਹੜੀ ਬੱਚੇ ਇਮੀਡੀਏਟਲੀ ਯੂਜ਼ ਕਰਦੇ ਨੇ ਜਿਵੇਂ ਕਿ 478 ਬਰੀਥਿੰਗ ਟੈਕਨੀਕ। ਕੰਦਾ ਭਾਵ ਇਹ ਹੈ ਕਿ 4 ਸੈਕਿੰਡ ਵਾਸਤੇ 7 ਸੈਕਿੰਡ ਵਾਸਤੇ ਸਾਹ ਨੂੰ ਜਿਹੜਾ ਹੈਗਾ ਹੋਲਡ ਕਰਨਾ ਹੈ ਔਰ 8 ਸੈਕਿੰਡ ਵਿੱਚ ਐਕਜ਼ੀਲ ਕਰਨਾ ਯਾਨੀ ਸਾਹ ਬਾਹਰ ਆਪਾਂ ਛੜਨੀ ਹੈਗੀ ਇਸ ਇਸ ਨੂੰ ਤੁਸੀਂ 3-4 ਵਾਰੀ ਰਿਪੀਟ ਕਰੋਗੇ ਤੁਹਾਨੂੰ ਆਪ ਹੀ ਜਿਹੜਾ ਹੈ ਅਹਿਸਾਸ ਹੋਏਗਾ ਕਿ ਜਿਹੜਾ ਸਟ्रेस ਤੇ ਐਂਜ਼ਾਇਟੀ ਲੈਵਲ ਇਕਦਮੀ ਕਮ ਹੋ ਗਿਆ ਹੈ ਨਾਲ ਹੀ ਜੇਕਰ ਕਿਸੇ ਨੂੰ ਕਨਸੈਂਟ੍ਰੇਸ਼ਨ ਲੰਬੇ ਸਮੇਂ ਵਾਸਤੇ ਨਹੀਂ ਕੋਈ ਬੱਚਾ ਕਰ ਸਕਦਾ ਤਾਂ ਫਿਰ ਉਹਦੇ ਵਾਸਤੇ ਪੋਮੈਟਰੋ ਟੈਕਨੀਕ ਹੈ ਇਹਦੇ ਵਿੱਚ ਜਿਹੜਾ ਹੈਗਾ तुसी जिस तरह भी पच्ची मिनट लगातार पढ़ाई करो फिर पां छह मिनट आप ब्रेक ले ब्रेक लै लो तो आप पढ़ाई करते ना सिर्फ अपनी मैटल हैल्थ उ जो है बैटर रहता है, है बल्कि सू एक दूजे एनवायरमेंट का भी जाणू होंगे जिस करके मैटल हैल्थ एंगजायटी जी घट्टी है लास्ट बट नॉट द लीसट पॉजिटिव अफरमे टैक्निक जिद तहत असी अपने आप को घट नहीं समझना आप कहना है कि हाँ आपका मैं हंड्रड परसेंट दे रहा तो मेरा रिजल्ट भी चंगा होगा ਆਮ ਬਣੋ ਦੇ ਬੈਸਟ ਪਰਫਾਰਮਰਸ ਤੇ ਮੈਮ ਮਿਹਨਤ ਕੀਤੀ ਹੈ ਤੇ ਮੇਰੀ ਮਿਹਨਤ ਦੇ ਮੈਨੂੰ ਨੰਬਰ ਮਿਲਣਗੇ ਮੈਂ ਆਸ ਕਰਦਾ ਤੇ ਉਮੀਦ ਕਰਦਾ ਕਿ ਇਹ ਜਿਹੜੀ ਹੈਲਪ ਲਾਈਨ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਵੱਲੋਂ ਚਲਾਈ ਜਾ ਰਹੀ ਹੈ ਇਹਦਾ ਲਾਭ ਵੱਧ ਤੋਂ ਵੱਧ ਲੁਧਿਆਣਾ ਦੇ ਬੱਚੇ ਐਗਜ਼ਾਮ ਟਾਈਮ ਦੇ ਵਿੱਚ ਲੈਣਗੇ ਤੇ ਲੁਧਿਆਣਾ ਦੇ ਬੱਚੇ ਆਪਣੇ ਬੋਰਡ ਐਗਜ਼ਾਮਸ ਦੇ ਵਿੱਚ ਲਾ ਕੇ ਜ਼ਿਲ੍ਹੇ ਦਾ ਨਾਮ ਵੀ ਉੱਤੇ ਕਰਨਗੇ ਥੈਂਕ ਯੂ